ਸਤਿ ਸ਼੍ਰੀ ਅਕਾਲ, ਕਿਵੇਂ ਆ?
ਮੈਂ ਠੀਕ ਹਾਂ।
ਹਾਂ, ਕਿਹੜਾ ਪਿੰਡ ਤੇਰਾ?
ਮੈਂ ਪਿੰਡ ਮੈਂ ਢੱਡੇ ਫਤਿਹ ਸਿੰਘ ਹੈ, ਢੱਡੇ ਫਤਿਹ ਸਿੰਘ।
ਹੈ ਢੱਡੇ ਫਤਿਹ ਸਿੰਘ।
ਹਾਂਜੀ।
ਇੱਥੇ ਕਿੱਦਾਂ ਆਇਆ?
ਤੇ ਮਾਸੀ ਕੁੜੀ ਕੋ ਆਇਆ ਸੀਗਾ ਤੇ ਉਹ ਬਾਰੇ ਨਹੀਂ ਮੈਨੂੰ।
ਘਰ ਨਹੀਂ ਵਾੜਿਆ
ਹਾਂਜੀ। ਪਿਛਲੀ ਵਾਰ ਲਗਵਾ ਲਿਆ ਸੀਗਾ ਤੇ ਮੈਂ ਕਿਹਾ ਥੋੜ੍ਹੇ ਪੈਸੇ ਘੱਟ ਸੀਗੇ ਤੇ ਮੈਂ ਕਿਹਾ ਮੈਂ ਚੱਲ ਜਾਣਾ ਭੂਆ ਦੇ, ਤਾਂ ਉਹ ਤਾਂ ਕਰਕੇ ਫਿਰ ਹਨੇਰਾ ਹੋ ਗਿਆ ਤਾਂ ਉੱਥੇ ਪੈ ਗਿਆ ਸੀਗਾ।
ਇੱਥੇ ਯਾਰ? ਆਹ ਤਾਂ ਜਗ੍ਹਾ ਹੀ ਹੈ ਨਹੀਂ ਪੈਣ ਵਾਲੀ ਯਾਰ। ਇੱਥੇ ਕਿੰਨੀ ਠੰਡ ਚੋਂ, ਠੰਡ ਦੇ ਕਿੰਨੀ ਆ ਬਾਹਰ, ਕਿੱਦਾਂ ਪਊਂਗਾ ਮੇਰਾ ਭਰਾ?
ਹਾਂਜੀ।
ਬਾੜਿਆ ਨਹੀਂ ਤੈਨੂੰ?
ਹੂੰ।
ਕੀ ਪ੍ਰੋਬਲਮ ਕੀ ਆ ਮੈਨੂੰ ਦੱਸ ਖੁੱਲ ਕੇ, ਕੀ ਗੱਲ ਕੀ ਹੈ?
ਲਓ ਭਾਜੀ, ਮੈਂ ਆਪਣੇ ਘਰ ਦੇ ਘਰ ਵੇਚ ਦਿੱਤਾ ਆਪਣਾ, ਉਹ ਉਹ ਸਾਰੀ ਹੈਗੀ ਮੈਂ ਵਾੜੇ ਦੀ ਜੜ।
ਕੌਣ?
ਜਿੱਦਾਂ ਹੁਣ ਘਰ ਪਿੱਛੇ ਲਗਾ ਦੋ ਲੱਖ ਰੁਪਈਆ ਵੀ ਲੈ ਲਿਆ ਤੇ ਜੋ ਮੇਰਾ ਘਰ ਦਾ ਸਮਾਨ ਸੀਗਾ ਉਹ ਵੀ ਉਹਨਾਂ ਨੇ ਰੱਖ ਲਿਆ ਉਹਨਾਂ ਨੇ, ਸਹੁਰਿਆਂ ਮੇਰਿਆਂ ਨੇ।
ਕਿਹਨਾਂ ਨੇ? ਹਾਂ, ਫਿਰ
ਤਾਂ ਜੇ ਕਹੋ ਤਾਂ ਉਹ ਫਿਰ ਮੂਹਰੇ ਲੜਨ ਪੈਂ ਲੜਨ ਪੈਂਦੇ ਆ। ਆਪਣੀ ਗੱਲ 'ਤੇ ਬਾਰੀ ਨੂੰ ਲੋਕ ਕਹਿੰਦੇ ਅਸੀਂ ਲੈ ਹੀ ਨਹੀਂ ਹੈਗੇ, ਤੇਰੇ ਕੋਲ ਕੀ ਲਿਖਤੀ ਹੈ।
ਭਾਈ ਸੱਟਾਂ ਸੁੱਟਾਂ ਵੀ ਲੱਗੀਆਂ ਇਹਦੇ ਉੱਦਾਂ ਵੀ ਨਾ, ਕੁੱਟ ਮਾਰ
ਆ ਕਿੰਨੇ ਮਾਰਿਆ ਤੈਨੂੰ? ਆ ਹੱਥ ਸੁੱਜਾ ਹੈ?
ਉਹਨਾਂ ਨੇ ਮਾਰਿਆ, ਉਹਨਾਂ ਨੇ ਮਾਰਿਆ, ਕਮਰਾ ਵੀ ਕੁੱਟਿਆ,
ਲੱਤਾਂ ਬਾਹਾਂ ਲੱਤਾਂ ਤੇ ਵੀ ਲੱਗੀਆਂ, ਨੀਲ ਨੂਲ ਪਏ ਸੋਰ।
ਕਿਹਨਾਂ ਨੇ ਕੁੱਟਿਆ?
ਕਮਰਾ ਵੀ ਕੁੱਟਿਆ। ਮਤਲਬ ਉੱਥੇ ਕੰਮ ਕਰਦੇ ਨਾ ਭਲਾ ਪਹਿਲਾਂ ਮੈਂ
ਕਾਹਦਾ ਕੰਮ ਕਰਦਾ ਹੈ?
ਆ ਬਿਜਲੀ ਦੇ ਆਟੋ ਨਹੀਂ ਚੱਲਦੇ ਹੈਗੇ, ਉਹ ਸ- ਸਮਾਨ ਸਪਲਾਈ ਕਰਦੇ ਹੈਗੇ, ਚਿਪਸ ਕੁਰਕੁਰੇ ਜਾਂ ਠੰਡਾ ਕੋਈ ਵੀ ਚੀਜ਼ ਮੰਨ ਲਓ, ਤਾਂ ਉਹ ਅਲੱਗ ਅਲੱਗ ਪਿੰਡਾਂ 'ਚ ਕਰੀ ਸੀਗੀ।
ਹਾਂ, ਪਾਸਪੋਰਟ ਵੀ ਲਈ ਫਿਰਦਾ,
ਉਹ ਇਹ ਤਾਂ ਚੱਕਿਆ ਕਿ ਰੱਬ ਨਾ ਕਰੇ ਕਿ ਕਦੇ ਕੁਛ ਹੋ ਗਿਆ, ਇਹਨੂੰ ਪਛਾਣ ਤਾਂ ਹੋਵੇ ਵੀ ਕਿੱਥੇ ਦਾ ਹੈਗਾ। ਤਾਂ
ਕੀ ਕੁਛ ਹੋ ਗਿਆ ਮਤਲਬ ਕਿੱਦਾਂ?
ਉਹੀ ਤੁਹਾਨੂੰ ਪਤਾ ਕਿ ਦਿਮਾਗ ਮੇਰੇ ਟੈਨਸ਼ਨ 'ਚ ਹੁੰਦਾ ਨਾ ਕਿ ਹੁਣ ਕੋਈ ਹੈ ਹੀ ਨਹੀਂ ਆਪਣਾ, ਕਿੱਥੇ ਜਾਣਾ। ਸੋ
ਅੱਛਾ, ਵੀ ਮਤਲਬ ਤਾਂ ਪ੍ਰੂਫ ਲਈ ਫਿਰਦਾ ਵੀ ਜੇ ਕੱਲ ਨੂੰ ਕੁਛ ਹੋ ਗਿਆ ਮੈਨੂੰ ਤਾਂ ਮੈਨੂੰ ਪਤਾ ਲੱਗ ਜਾ ਤੂੰ ਕਿੱਥੇ ਦਾ ਹੈਂ।
ਹਾਂਜੀ
ਹੱਦ ਹੋ ਗਈ ਯਾਰ। ਕੁਛ ਨਹੀਂ, ਕੀ ਹੋਣਾ ਯਾਰ, ਤੂੰ ਤਾਂ ਨਾ ਜ਼ਿੰਦਗੀ ਇਦਾਂ ਥੋੜ੍ਹਾ ਜ਼ਿੰਦਗੀ ਤਾਂ ਰੋਡਾਂ ਤੇ ਕੱਟ ਹੋਣੀ ਹੈ। ਜੇ ਕੋਈ ਤਕਲੀਫ ਹੈਗੀ ਆ ਤਾਂ ਉਹਦਾ ਹੱਲ ਵੀ ਕੀਤਾ ਜਾਂਦਾ, ਤੇ ਰੋਡਾਂ ਤੇ ਤਾਂ ਕਿੱਦਾਂ ਕੱਟੂਗਾ ਜ਼ਿੰਦਗੀ ਦੱਸ?
ਹਾਂਜੀ।
ਇੱਥੇ ਕਿਹਦੇ ਕੋਲ ਆਇਆ ਸੀ
ਤਾਂ ਮਾਸੀ ਦੀ ਕੁੜੀ ਹੈ ਪੰਡੋਰੀ ਅਟਵਾਲ।
ਤੇ ਉਹਨਾਂ ਨੇ ਫਿਰ ਕੀ ਕਹਿੰਦੇ ਉਹ?
ਉਹਨਾਂ ਨੇ ਮਾੜੇ ਨੂੰ ਕੁੰਡਾ ਹੀ ਨਹੀਂ ਖੋਲ੍ਹਿਆ। ਪਹਿਲਾਂ ਪਹਿਲਾਂ ਕਹਿੰਦੇ ਕੌਣ ਹੈ? ਮੈਂ ਕਿਹਾ ਮੈਂ ਆਇਆ, ਪਾਣੀ ਪਿਲਾ ਮੈਨੂੰ। ਮੈਂ ਕਿਹਾ ਸੌ ਰੁਪਈਆ ਚਾਹੀਦਾ ਤਾਂ ਮੈਂ ਮੁੜ ਜਾਣਾ ਭੂਆ ਆਪਣੀ ਦੇ।
ਹੂੰ
ਤਾਂ ਉਹ ਫਿਰ ਜਿੱਦਾਂ ਹਨੇਰਾ ਹੋ ਗਿਆ ਤਾਂ ਫਿਰ ਇੱਥੇ ਹੀ ਆ ਗਏ।
ਭਾਜੀ ਉਹ ਘਰੇ ਨਾ ਇਕੱਲੇ ਹੀ ਹੈ, ਜਿਹੜਾ ਪੰਡੋਰੀ
ਭੂਆ ਕਿਹੜੇ ਪਿੰਡ ਆ ਉੱਚੀ?
ਇਕੱਲੇ ਆ ਨਾ ਫਿਰ।
ਅਟਵਾਲ ਹੈ ਨਾ, ਉਹ ਪੰਡੋਰੀ ਅਟਵਾਲ ਜਿਹੜਾ ਗਾਰਡਨ ਇੱਥੇ ਸੜਕ ਦੁਕਾਨ ਸੀਗੀ ਪ੍ਰਦੀਪ ਇਲੈਕਟ੍ਰੋਨਿਕ ਦੀ, ਉਹ ਐਕਸਪਾਇਰ ਹੋ ਗਏ ਸੀ ਦੋ ਸਾਲ ਪਹਿਲਾਂ, ਅਤੇ ਉਹਨਾਂ ਦੀ ਹੁਣ ਬੇਟੀ ਬਾਹਰ ਹੈ ਅਤੇ ਉਹ ਇਕੱਲੇ ਘਰੇ ਇਕੱਲੇ ਹੈ।
ਹਾਂ ਹਾਂ ਹੂੰ
ਸ਼ਾਇਦ ਇਸ ਕਰਕੇ ਇਹਨਾਂ ਨਾਲੇ ਮਾਸੀ,
ਆ ਨਹੀਂ ਬਾੜਿਆ ਹੋਣਾ।
ਨਹੀਂ ਇਕੱਲੇ ਆ ਹੁਣ ਉੱਦਾਂ ਹੀ।
ਹਾਂ ਮਾਸੀ ਦਾ ਮੁੰਡਾ ਵੈਸੇ ਉਹ ਸਗਾ ਬ੍ਰਦਰ ਨਹੀਂ ਹੈਗਾ ਉਹਨਾਂ ਦਾ ਇਹ।
ਭੂਆ ਕਿਹੜੀ ਪਿੰਡ ਆ ਤੁਹਾਡੀ?
ਮੇਰੀ ਹੈਗੇ ਉੱਥੇ ਗਰਾਇਆ ਅੱਟੇ ਪਿੰਡ।
ਆ ਹਰਿਆਣੇ ਲਾਗੇ।
ਨਹੀਂ, ਅੱਟਾ ਪਿੰਡ ਉਹ ਜਿਹੜੇ ਪਲਾਟ ਤੋਂ ਪਿੱਛੇ ਨਹੀਂ ਗਰਾਇਆ ਹੁੰਦੀ ਲੁਧਿਆਣਾ ਗਰਾਇਆ ਭਗਵਾਨ।
ਗਰਾਇਆ ਲਾਗੇ ਜਲੰਧਰ।
ਉੱਥੇ ਆ ਬੂਆ?
ਹਾਂਜੀ।
ਤੇਰੇ ਮਾਂ ਬਾਪ?
ਡੈਡੀ ਤਾਂ ਹੈ ਨਹੀਂ ਸੀਗੇ, ਤਾਂ ਭਰਾ ਵੀ ਮੈਨੂੰ ਡੈਥ ਹੋ ਗਈ ਸੀਗੀ, ਤਾਂ ਮੈਂ ਇਕੱਲਾ ਹੀ ਸੀਗਾ।
ਨੀ ਮਾਂ ਬਾਪ ਕਿੱਥੇ ਆ?
ਮੰਮੀ ਹੁਣ ਭੈਣ ਕੋ ਆਇਆ ਸੀਗਾ ਪਿੱਛੇ ਮੈਂ, ਅ- ਹੋ ਗਏ ਹੁਣ ਬੜੀ ਦਸ ਦਿਨ ਹੋ ਗਏ ਹੋ ਗਏ ਤਾਂ ਭੈਣ ਕਹਿੰਦੀ ਵੀ ਸਾਡੇ ਕੋਲ ਮਹੀਨਾ ਇੱਥੇ ਮੰਮੀ ਰਹਿ ਕੇ ਗਈ ਆ, ਥੋੜ੍ਹੀ ਠੀਕ ਨਹੀਂ ਸੀਗੇ, ਤਾਂ ਮਹੀਨਾ ਪਡੋਰੀ ਅਟਵਾਲ।
ਭੈਣ ਕਿੱਥੇ ਆ? ਇਹ ਤਾਂ ਮਾਸੀ ਦੀ ਕੁੜੀ ਹੈ।
ਬਸ ਇਹੀ ਹੈ ਬਸ।
ਅੱਛਾ, ਤੇ ਭਰਾ ਵੀ ਹੈ ਨਹੀਂ ਕੋਈ?
ਨਹੀਂ,
ਅੱਛਾ,
ਉਹ ਵੀ ਭੂਆ ਦੇ ਮੁੰਡੇ ਹੀ ਆ ਤੇ ਬਸ।
ਅੱਛਾ, ਭੂਆ ਦਾ ਮੁੰਡਾ ਉਹ ਕਿੱਥੇ ਆ?
ਭੂਆ ਦੇ ਮੁੰਡੇ ਤੋਂ ਉਹ ਉੱਥੇ ਗਰਾਂ।
ਉਹ ਕੀ ਕੰਮ ਕਰਦਾ?
ਉਹ ਜਿੱਦਾਂ ਰਾਤ ਨੂੰ ਪਹਿਰੇ ਨਹੀਂ ਲੱਗਦੇ ਹੈਗੇ, ਉਹ ਡਿਊਟੀਆਂ ਮਤਲਬ ਲਵਾਉਂਦਾ ਵਾ, ਜਿੱਦਾਂ ਕਈ ਨਹੀਂ ਹੁੰਦੇ
ਸਿਕਿਉਰਿਟੀ,
ਆ ਸਿਕਿਉਰਿਟੀ ਗਾਰਡ।
ਉੱਦਾਂ
ਹਾਂਜੀ, ਸਿਕਿਉਰਿਟੀ।
ਤੂੰ ਹੁਣ ਮੇਰਾ ਵੀਰਾ ਦੇਖ, ਪਿੰਡ ਦੇ ਸਾਰੇ ਨੌਜਵਾਨ ਖੜੇ ਆ ਹਨਾ, ਇਦਾਂ ਆਪਾਂ ਕਿਸੇ ਦੇ ਪਿੰਡ ਦੇ ਵਿੱਚ ਸੌਵਾਂਗੇ ਤੇ ਕੱਲ ਨੂੰ ਤੈਨੂੰ ਵੀ ਕੋਈ ਗਲਤ ਕਹਿ ਸਕਦਾ ਹਨਾ, ਤੇ ਆਪਾਂ ਇਦਾਂ ਸੌਂ ਨਹੀਂ ਨਾ ਸਕਦੇ ਕੋਈ ਵੀ ਇੱਦਾਂ।
ਜਿੱਦਾਂ ਕਲੋਨੀਆਂ। ਹਾਂ। ਹਾਂਜੀ।
ਜੇ ਤੈਨੂੰ ਤਾਂ ਹੁਣ ਸਮਝ ਆ ਜ਼ਰੂਰੀ, ਜਾਂ
ਹੂੰ ਹੂੰ
ਸਮਝਿਆ।
ਤਾਂ ਤੈਨੂੰ ਸਮਝ ਨਾ ਹੋਵੇ ਮੇਰਾ ਭਰਾ। ਇਹਨੇ ਤਾਂ ਹੁਣ ਮੈਨੂੰ ਫੋਨ ਮਾਰਿਆ ਵੀ ਬਾਈ ਜੀ ਇਦਾਂ ਕੋਈ ਬੰਦਾ ਪਿੱਕਾ ਬੈਠਾ ਹੈ।
ਨਹੀਂ ਭਾਜੀ, ਮੈਨੂੰ ਨਹੀਂ ਪਤਾ ਸੀਗਾ। ਮੈਂ ਕਿਹਾ ਉੱਥੇ ਅੰਕਲ ਹੁਣੀ ਇੱਥੇ ਪਿੰਡ ਦੇ ਆ, ਤਾਂ ਉਹ ਉਹਨੂੰ ਮੈਂ ਕਿਹਾ ਮੈਂ ਕਿਹਾ ਉੱਥੇ ਮੈਂ ਪੈਣਾ, ਤਾਂ ਕਹਿੰਦੇ ਕੋਈ ਨਹੀਂ। ਤਾਂ ਇੱਥੇ ਦੋ ਭਾਜੀ ਹੁਣੀ ਆ ਕੇ ਹੋਰ ਬੈਠੇ ਸੀਗੇ, ਤਾਂ ਉਹ ਕਹਿੰਦੇ ਕੋਈ ਨਹੀਂ, ਤਾਂ ਪੈ ਗਿਆ ਸੀ।
ਜਿੱਦਾਂ ਸਾਡੇ ਭਾਈ ਸਰਪੰਚ ਸਾਹਿਬ ਵੀ ਥੋੜ੍ਹੇ ਬਾਹਰ ਹੀ ਗਏ ਸੀਗੇ ਤੇ ਮੈਂ ਵੀ ਪੰਚਾਇਤ ਮੈਂਬਰ ਹੈਗਾ ਇਸ ਪਿੰਡ ਦਾ, ਮੂਸੇ ਦੀ ਪੰਚਾਇਤ ਦਾ, ਆ ਵੀ ਪੰਚਾਇਤ ਮੈਂਬਰ ਹੈਗਾ ਗਾ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਜਾ ਕੇ ਦੇਖੋ ਵੀ ਬੰਦਾ ਹੈਗਾ ਵੀ ਮੁੰਡੇ ਉੱਥੇ ਖੜ੍ਹੇ ਆ, ਜਾ ਕੇ ਦੇਖੋ।
ਅੱਛਾ, ਠੀਕ।
ਮੈਂ ਕਿਹਾ ਚਲੋ ਅਸੀਂ ਆ ਕੇ ਦੇਖਦੇ ਹਾਂ।
ਹੂੰ, ਠੀਕ।
ਅਤੇ ਫਿਰ ਅਸੀਂ ਆ ਕੇ ਦੇਖਿਆ ਵੀ ਫੋਨ ਫਾਨ ਕੀਤੇ ਵੀ ਸਾਨੂੰ ਦੱਸਿਆ ਵੀ ਇੱਦਾਂ ਇੱਦਾਂ ਉਹਨਾਂ ਦੀ ਮਾਸੀ ਦੀ ਕੁੜੀ ਪੰਡੋਰੀ ਅਟਵਾਲ ਹੈਗੀ। ਪਹਿਲਾਂ ਭੈਣ ਕਹਿੰਦਾ ਸੀਗਾ ਵੀ ਕਹਿੰਦਾ ਮਾਸੀ ਦੀ ਕੁੜੀ ਹੈ। ਅਤੇ ਫਿਰ ਉਹਨਾਂ ਨੂੰ ਪਤਾ ਕੀਤਾ, ਕਹਿੰਦੇ ਵੀ ਉਹਨਾਂ ਨੇ ਇਕੱਲੇ ਹੈਗੇ, ਉਹਨਾਂ ਨੇ ਘਰੇ ਨਹੀਂ ਵਾੜਿਆ।
ਹੂੰ,
ਅਤੇ ਫਿਰ ਇਹ ਕਹਿੰਦਾ ਮੈਂ ਅੱਗੇ ਜਾਣਾ ਸੀਗਾ ਵੀ ਮੈਂ ਜਲੰਧਰ ਜਾਣਾ ਬੂਆ ਦੇ ਕੋਲ।
ਕਰੇ।
ਫਿਰ ਮੈਂ ਕਿਹਾ ਰਾਤ ਨੂੰ ਤੈਨੂੰ ਕੋਈ ਬੱਸ ਨਹੀਂ ਮਿਲਣੀ, ਠੰਡ ਜ਼ਿਆਦਾ ਹੈ, ਵੀ ਚਲੋ ਅਸੀਂ ਇਨਸਾਨੀ ਤੌਰ 'ਤੇ ਵੀ ਚਲੋ ਭਾਜੀ ਨੂੰ ਕਾਲ ਕਰ ਦਿੰਦੇ ਹਾਂ।
ਹੂੰ ਹੂੰ ਹੁਣ ਇਦਾਂ ਦੀ ਆ ਕੰਬਲੇ, ਪਤਲਾ ਜਿਹਾ ਕੰਬਲ ਆ, ਇਦਾਂ ਦੀ ਠੰਡ ਦੇ ਵਿੱਚ ਤੇ ਇੱਥੇ ਖੁੱਲੇ ਦੇ ਵਿੱਚ ਥੋੜਾ ਰਾਤ ਕੱਟੀ ਜਾਣੀ। ਚੱਲ ਉੱਠ ਚਲੀ ਆ ਜਾ, ਚੱਲ ਸ਼ਾਬਾਸ਼, ਚੱਲ ਉੱਠ। ਪਾਸਪੋਰਟ ਦਿਖਾ ਮੈਨੂੰ, ਕਿਹੜਾ ਪਾਸਪੋਰਟ ਆਪਣਾ? ਉਹ ਤੁਰ ਵੀ ਨਹੀਂ ਹੁੰਦਾ ਤੇਰੇ ਕੋਲ,
ਭਾਈ ਸੱਟਾਂ ਬਹੁਤ ਲੱਗੀਆਂ
ਸੱਟਾਂ ਭਾਜੀ ਲੱਗੀਆਂ,
ਤੇਰਾ ਸੱਟਾਂ ਹੀ ਬਹੁਤ ਲੱਗੀਆਂ ਆ ਯਾਰ।
ਹਾਂਜੀ ਭਾਈ,
ਭਾਜੀ ਇਹਦਾ ਬਹੁਤ
ਗੁੱਝੀਆਂ ਲੱਗੀਆਂ, ਨੀਲ ਪਏ ਆ ਭਾਜੀ,
ਹੈਂ?
ਸਰੀਰ ਹੈ ਨਾ,
ਨੀਲ ਪਏ ਆ, ਗੁੱਝੀਆਂ ਸੱਟਾਂ।
ਜਿੱਦਾਂ ਲੰਮਾ ਪਾ ਕੇ ਨਾ ਕੁੱਟਿਆ, ਉਹ ਚੀਜ਼ ਹੋਈ ਪਈ ਹੈ।
ਉਹਦਾ ਕੁਦਰਤੀ ਦੇਖ ਲਿਆ ਮੈਂ ਭਾਜੀ, ਆਇਆ ਉਧਰੋਂ, ਇੱਥੇ ਪਿਆ ਸੀ,
ਲੱਗੀਆਂ ਸੱਟਾਂ ਇਹਦੇ ਜ਼ਿਆਦਾ ਹੀ ਆ।
ਤੁਰਦਾ ਨਹੀਂ, ਤੁਰ ਹੀ ਨਹੀਂ ਹੁੰਦਾ ਪਿਆ।
ਮੈਂ ਤਾਂ ਗੇੜਾ ਲੈ ਕੇ ਆਇਆ, ਕੁਦਰਤੀ ਦੇਖ ਲਿਆ ਮੈਂ ਇੱਥੇ, ਮੈਂ ਕਿਹਾ ਬੰਦਾ ਕਿਹੜਾ ਪਿਆ ਯਾਰ, ਕੰਬਲ ਚੱਕ ਕੇ ਦੇਖਿਆ ਬੱਚਾ
ਹਾਂ, ਤੂੰ ਤੁਰ ਕੇ ਆਇਆ ਉੱਥੋਂ?
ਹਾਂਜੀ।
ਤੁਰ ਕੇ ਹੀ ਆਇਆ ਕਹਿੰਦਾ।
ਦਿਖਾ ਨਹੀਂ। ਅੱਛਾ,
ਪ੍ਰੂਫ ਸਾਰੇ ਰੱਖੇ ਆ ਵੀਰ, ਪ੍ਰੂਫ ਸਾਰੇ
ਹਾਂ, ਅੱਛਾ, ਪ੍ਰੂਫ ਰੱਖੇ ਆ ਸਾਰੇ, ਦੇਖੇ, ਚੈੱਕ ਕੀਤੇ?
ਪ੍ਰੂਫ ਸਾਰੇ ਹੀ ਆ ਭਾਜੀ।
ਹਾਂਜੀ ਭਾਜੀ ਪਾਸਪੋਰਟ ਤੁਹਾਨੂੰ ਭਾਜੀ ਉਹਦਾ ਫੋਟੋ ਪਾਈ ਸੀ ਮੈਂ ਇੱਕ
ਕੀਤੇ ਕੀਤੇ ਸਭ ਕੁਝ ਪਿਆ।
ਹਾਂ, ਅੱਛਾ, ਪਾਸਪੋਰਟ ਵੀ ਹੈਗਾ।
ਸੱਸ ਵਾਲੇ ਨੰਬਰ ਤੋਂ ਫੋਟੋ ਪਾਈ ਤੁਹਾਨੂੰ। ਹਾਂਜੀ, ਤੇ ਪਾਸਪੋਰਟ
ਕੋਈ ਵੀਜ਼ਾ ਵੂਜ਼ਾ ਲੱਗਾ ਕੋਈ?
ਤੇ ਕਾਗਜ਼ ਭਾਈ ਸਾਰੇ ਹੀ ਹੈਗੇ, ਤੇ ਕਾਗਜ਼ ਸਾਰੇ ਹੀ ਹੈਗੇ, ਜੇ ਕਿ ਨਵਾਂ ਵੀ ਸਾਰੇ ਹੈਗੇ ਆ ਵਿੱਚ
ਇਹ ਵੀ ਐਕਸਪਾਇਰ ਹੋ ਗਿਆ।
ਜਤਿੰਦਰ ਕੁਮਾਰ ਨਾਮ ਆ ਨਾ?
ਹਾਂਜੀ, ਐਕਸਪਾਇਰ ਹੋ ਗਿਆ ਇਹ, ਕੈਂਸਲ ਉੱਦਾਂ ਵੀ ਹੋ ਗਿਆ ਪਾਸਪੋਰਟ, ਐਡਰੈਸ ਵਗੈਰਾ ਦੇ ਹਾਂਜੀ ਹੈਗਾ, ਉਹ ਹੈਗਾ ਆਪਣਾ ਪ੍ਰੂਫ ਹੈਗਾ ਜੀ।
ਉੱਦਾਂ ਵੀ ਐਡਰੈਸ ਅਡਰੂਸ ਹੈਗਾ ਹਨਾ, ਮਤਲਬ ਫਰੈਸ਼ ਹੀ ਆ ਕੋਈ ਕਦੇ ਹਨਾ ਉਹ ਨਹੀਂ
ਹਾਂਜੀ ਹਾਂਜੀ
ਤੇ ਫਿਰ ਅੱਛਾ ਵਾਲਾ ਭਾਈ ਫਿਰ ਨਿਕਲਿਆ ਆ, ਤੇ ਫਿਰ ਹੁਣ ਵਾਲਾ ਨਿਕਲਿਆ ਦੁਬਾਰਾ ਜਿਹੜਾ ਬਣਾਇਆ।
ਹੈ। ਨਹੀਂ, ਇੱਕ ਹੋਰ ਬਣਾਇਆ ਉੱਥੇ ਗਿਆ ਕਿਤੇ ਬਾਹਰ ਬੂਰ ਗਿਆ?
ਭਾਈ ਮੌਕਾ ਹੀ ਨਹੀਂ ਲੱਗਾ ਉੱਥੇ, ਬਸ ਜ਼ਿੰਦਗੀ ਰੁਲਦੀ ਫਿਰਦੀ।
ਹੂੰ, ਜ਼ਿੰਦਗੀ ਰੁਲਦੀ ਫਿਰਦੀ ਕਹਿੰਦਾ ਮਾਮਾ।
ਰੁਲਦੀ ਉਸਤਾਦ, ਤੂੰ ਆਪਣੀ ਮਾਤਾ ਨੂੰ ਭੇਜਿਆ ਆਸ਼ਰਮ 'ਚ, ਆਪ ਹੀ ਰੋਲੀ ਹੋਗਾ ਕਿ।
ਨਹੀਂ, ਇੰਟਰਵਿਊ ਵੀ ਦੋ ਕੁ ਦਿੱਤੀਆਂ ਸੀਗੀਆਂ, ਦਿੱਲੀ ਵੀ ਗਏ।
ਪਤਾ ਕਰਾਇਆ ਉਦਾਂ ਤੁਸੀਂ?
ਭਾਜੀ ਪੀਤੇ ਪੀਤੇ ਕੋਲੋਂ ਪਤਾ ਕਰਿਆ,
ਭਾਜੀ ਯਾਰ ਮੈਂ ਤੁਹਾਨੂੰ ਦੱਸਦਾ, ਅਸੀਂ ਪੀਤਾ ਪਤਾ ਕਰ ਲਿਆ ਸਾਰਾ, ਇਹਦੇ ਆਪਣੇ ਘਰ ਵਾਲੀ ਮਗਰ ਲਾ ਕੇ ਆਪਣਾ ਘਰ ਬਾਰ ਵੇਚਤਾ ਇਹਨੇ ਸਾਰਾ।
ਹੂੰ,
ਮਾਂ ਆਪਣੀ ਇਹਨਾਂ ਨੇ ਆਸ਼ਰਮ 'ਚ ਛੱਡਤਾ ਕਿਤੇ ਉਧਰ ਹੀ, ਤਾਂ ਘਰਦਿਆਂ ਨਾਲ ਇਹ ਆਪਣੀ ਘਰ ਦੀ ਤੋਂ ਰਹਿੰਦਾ ਸੀ, ਉਹਨਾਂ
ਉਹ ਵਾਹਿਗੁਰੂ। ਹਾਂ,
ਸਹੁਰਿਆਂ ਕੋਲ ਚੱਲ ਗਿਆ।
ਇਹਦਾ ਹੋ ਗਿਆ ਤਲਾਕ, ਉਹਨੇ ਕੁੱਟ ਮਾਰ ਕੇ ਕੱਢਿਆ ਇਹਨੂੰ।
ਤਲਾਕ ਨਹੀਂ ਹੋਇਆ ਭਾਜੀ।
ਉਹਨੇ ਪਹਿਲਾਂ ਤਾਂ ਜਦੋਂ ਪੈਸੇ ਪੋਏ ਹੋਣੇ ਆ ਉਹਨਾਂ ਕੁ ਤਾਂ ਰੱਖ ਛੱਡਿਆ।
ਜਦੋਂ ਘਰ ਘੁਰ ਵੇਚਿਆ ਰੱਖ ਲਿਆ ਉਹਨੇ, ਤੇ ਮੁੜ ਕੇ
ਮਾਂ ਕਿਹੜੇ ਆਸ਼ਰਮ ਛੱਡੀ ਆ?
ਭਾਈ ਉਹ ਭੈਣਾਂ ਨੂੰ ਨਹੀਂ ਪਤਾ, ਇਹਨਾਂ ਕੋਲ ਦੱਸਿਆ ਤਾਂ ਉਹਨੇ, ਮੈਂ ਪਹਿਲਾਂ ਰਹਿ ਗਿਆ ਉੱਥੇ।
ਭੈਣ ਉਹਨਾਂ ਨੂੰ ਕਿਹਾ, ਉਹ ਕਹਿੰਦੇ ਤੈਨੂੰ ਪਤਾ ਤੂੰ ਛੱਡੀ ਆਸ਼ਰਮ। ਉਸਤਾਦ ਯਾਰ ਕਿਹੜੀਆਂ ਗੱਲਾਂ ਕਰਦਾ।
ਨਹੀਂ ਨਹੀਂ, ਉਹ ਚੱਲਿਆ ਮੈਂ, ਮਤਲਬ ਕਿ ਅਸੀਂ ਤਾਂ ਚਲੇ ਗਏ ਸੀਗੇ, ਤਾਂ ਭੈ- ਉਸਲੇ ਭੈਣ ਕੋਲ ਸੀਗੇ ਹੁਸ਼ਿਆਰਪੁਰ।
ਭਾਜੀ ਮੇਰੇ ਫੋਨ ਤੇ ਆਪਣੇ ਭਾਜੀ ਮੇਰੇ ਫੋਨ ਤੇ ਫੋਨ ਗਿਆ।
ਨਹੀਂ ਆਸ਼ਰਮ ਦੱਸ ਕਿਹੜੀ ਮਾਂ ਕਿਹੜੇ ਆਸ਼ਰਮ ਛੱਡੀ?
ਭਾਜੀ ਭੈਣ ਭੈਣਾਂ ਨਹੀਂ ਪਤਾ ਬਸ, ਕਿਉਂਕਿ
ਉਹ ਕਹਿੰਦੇ ਵੀ ਉਹਨਾਂ ਨੇ ਇਹਨੇ ਕਹਿੰਦੇ ਇਹਨੇ
ਛੱਡੀ ਆਸ਼ਰਮ ਛੱਡੀ ਆ?
ਨਹੀਂ ਮੈਨੂੰ ਮੈਂ ਨਾ ਇਹਨਾਂ ਦੇ ਕੋਲ ਜਿੱਦਾਂ ਛੱਡ ਗਿਆ ਸੀ।
ਘਰੋਂ ਕੱਢਤੀ ਸੀਗੀ, ਫਿਰ ਆਸ਼ਰਮ ਚੱਲ ਗਈ,
ਘਰੋਂ ਕੱਢੀ ਤੂੰ ਮਾਂ? ਕੱਢੂ
ਸਹੁਰਿਆਂ ਮਗਰ ਲੱਗ ਗਏ।
ਨਹੀਂ ਨਹੀਂ, ਉਹ ਇਹਨਾਂ ਦੇ ਕੋਲ ਭਾਈ
ਆ ਗਿਆ ਨਾ ਲੈਣ ਤੇ। ਨਹੀਂ ਮੇਰੀ ਗੱਲ ਤਾਂ ਸੁਣ, ਦੇਖ
ਹਾਂਜੀ,
ਉਹ ਕੱਲ ਭਾਈ ਆਹ ਕੁੜੀ ਆ, ਆਹ ਕੁੜੀ ਵਾਲੀ ਕੁੜੀ ਨੂੰ ਮਾਸੀ ਨੇ ਪੁੱਛ ਲਿਓ, ਇਹ ਨਾਲ ਸੀਗੀ ਉਸ
ਅੱਜ ਕੁਦਰਤ ਦੇਖ, ਪ੍ਰਮਾਤਮਾ ਨੇ ਲਿਆਂਦਾ ਨਾ ਸੜਕ ਤੇ ਤੈਨੂੰ ਵੀ।
ਯਾਰ ਤੈਨੂੰ ਉਸਤਾਦ ਕੌਣ ਵੜੂਗਾ ਏਦਾਂ? ਮਾਸੀ ਦੀ ਕੁੜੀ ਨੂੰ ਪੁੱਛ, ਤੂੰ ਆਪਣੀ ਮਾਂ ਹੀ
ਨਹੀਂ ਵੜਦਾ ਯਾਰ।
ਨਹੀਂ ਕੋਈ ਹਾਂ
ਘਰ ਕੱਢਤੀ, ਤੈਨੂੰ ਕੌਣ ਵਾੜ ਲੂ ਘਰ ਆਪਣੇ ਯਾਰ? ਕਮਾਲ ਦੀ ਗੱਲ ਕਰਦਾ ਤੂੰ।
ਨਹੀਂ ਇੱਕ
ਦੇਖਾ ਤੇਰੇ ਤੋਂ ਪੈਸੇ ਸੀਗੇ ਸਹੁਰੇ।
ਦੇ ਲਾ, ਉਹਦਾ ਮੁੰਡਿਆਂ ਨੇ ਪਤਾ ਕਰਾ ਲਿਆ ਤਾਂ ਮੈਂ ਤਾਂ ਚੱਲ ਕਰਾਉਣਾ ਹੀ ਸੀ, ਨਹੀਂ ਤੇ ਤੂੰ ਮੇਰੇ ਤੋਂ ਪਹਿਲਾਂ ਹੀ ਪਤਾ ਕਰਾ ਲਿਆ।
ਵਿਹਲੇ ਹੀ ਖੜੇ ਆ, ਕੋਈ ਨਹੀਂ।
ਭਾਈ ਅਸੀਂ ਸਾਰਾ ਤੁਹਾਨੂੰ ਫੋਨ ਕੀਤਾ, ਤੁਹਾਨੂੰ ਸਾਰਾ ਪਹਿਲੇ ਪਤਾ ਕਰਾ ਲਿਆ ਸੀ ਇਹਦਾ। ਉਹ ਕਹਿੰਦੇ ਸਿਰੇ ਦਾ ਲੁੱਚਾ ਬੰਦਾ ਆ ਇਹ।
ਹੂੰ
ਚਲੋ ਅਸੀਂ ਕਹਿੰਦੇ ਵੀ ਚਲੋ ਇਨਸਾਨੀ ਤੌਰ ਤੇ ਠੰਡ ਬਹੁਤ ਹੈ, ਵੀ ਨਹੀਂ ਵੀ ਸਾਡਾ ਵੀ ਸਾਡੀ ਇਨਸਾਨੀਅਤ ਹੈਗੀ ਵੀ ਨਹੀਂ ਯਾਰ ਠੰਡ ਲੱਗ ਜੂ ਰਾਤ ਨੂੰ, ਵੀ ਚੱਲ ਜਾ।
ਤੁਹਾਨੂੰ ਮਾਰ ਲਿਆ ਫੋਨ, ਮੈਂ ਕਿਹਾ ਭਾਈ ਨੂੰ ਕਰ ਦਿੰਦੇ ਫੋਨ, ਦੱਸ ਦਿੰਨੇ ਆ।
ਨਹੀਂ ਫੇਰ ਘਰ ਵਾਲੀ ਮਗਰ ਲੱਗ ਕੇ ਕੀ ਕੀਤਾ ਫਿਰ? ਬਦਲ ਤੇ ਵੇਚ ਦਿੱਤਾ। ਬੱਚੇ ਕਿੰਨੇ ਆ?
ਮੇਰਾ ਤਲਾਕ ਹੋ ਗਿਆ ਸੀ ਪਹਿਲਾਂ, ਤੇ ਉਹ ਹੁਣ ਇਹਦੀ ਜੋ ਵੀ ਇਹਦੇ ਨਿਆਣੇ ਇਹਦੇ ਸਭ ਕੁਛ।
ਬਾਈ ਜ਼ਮੀਨ ਜਾਇਦਾਦ ਉਹਨਾਂ ਨੇ ਸਾਰੀ
ਉਹਨੇ ਵਿਆਹ ਕਰਾ ਲਿਆ ਗਾ?
ਨਹੀਂ, ਮੇਰੀ ਵਾਲੀ ਜਿਹੜੀ ਮੇਰਾ ਤਲਾਕ ਹੋਇਆ ਸੀ ਉਹਨੇ ਨਹੀਂ ਕਰਾਇਆ, ਮਤਲਬ ਜਿਹੜੀ ਇਹ ਇਹਦੇ ਨਾਲ ਹੁਣ ਮੇਰਾ ਹੋਇਆ ਨਾ ਦੂਜਾ, ਆਪਣੇ ਜਿੱਥੇ ਭੁਲੱਥ ਤੋਂ
ਕਿੰਨਾ ਹੋਇਆ?
ਦੋ ਵਿਆਹ ਕਰਾਏ ਹੋਆ
ਜਦੋਂ ਹੋਇਆ।
ਦੋ ਵਿਆਹ ਕਰਾਇਆ।
ਹਾਂਜੀ,
ਆ ਦੂਜੀ
ਪਹਿਲਾ ਕਿੱਥੇ ਆ? ਪਹਿਲਾ ਕਿੱਥੇ ਆ?
ਉਹ ਫਗਵਾੜੇ।
ਅੱਛਾ ਉਹ ਛੱਡ ਗਈ ਤੇ ਦੂਜੀ ਨੂੰ, ਦੂਜੀ ਹੁਣ ਫਲਾਥਾ।
ਹਾਂਜੀ। ਹਾਂਜੀ।
ਉਹਨੇ ਵੇਚਿਆ ਸਾਰਾ ਕੁਝ,
ਉਹਨੇ ਕੁੱਟਿਆ ਤੈਨੂੰ? ਹੁਣ
ਹਾਂਜੀ।
ਉਹਨਾਂ ਨੇ ਵੇਚਦਾ ਸਾਰਾ ਕੁਝ ਇਹਦਾ, ਉਹ ਸਾਰਾ ਕੁਝ ਸਾਂਭ ਲਿਆ
ਵੇਚਿਆ ਕਿੰਨੇ ਆ ਉਹਨੇ ਸਮਾਨ? ਕਿੰਨੇ ਸਾਰਾ ਘਰ ਕਿੰਨੇ ਵੇਚਿਆ?
ਮਤਲਬ ਉਹਨਾਂ ਉਹਨੇ ਵੇਚਿਆ ਨਾਲ ਪੈਂਦਾ ਸੀ, ਦੋ ਲੱਖ ਦੇ ਵਿਕਿਆ ਸੀ।
ਕਿੰਨੇ ਦਾ ਵੇਚਿਆ ਘਰ?
ਘਰ ਭਲਾ
ਤੇ ਜੋ ਘਰ ਦਾ ਸਮਾਨ ਵੀ ਉਹ ਸਭ ਲੈ ਗਏ, ਤਾਂ ਹੁਣ ਉਹ ਬਦਲ ਗਏ ਆਪਣੇ
ਹੁਣ ਘਰ ਵੀ ਵੇਚਤਾ।
ਨਹੀਂ, ਘਰ ਭਲਾ ਵਾਲਿਆਂ ਨੇ ਵੇਚਿਆ ਕਿ ਫਗਵਾੜੇ ਵਾਲਿਆਂ ਨੇ?
ਭੁਲੱਥਾਂ।
ਭੁਲੱਥਾਂ ਵਾਲਿਆਂ ਨੇ।
ਉਹਨਾਂ ਨੇ। ਘਰ ਵੇਚ ਕੇ ਪੈਸੇ ਸਾਰੇ ਲੈ ਲਏ ਇਹਦੇ ਕੋਲ, ਹੁਣੇ ਪੈਸੇ ਮੰਗਦਾ ਇਹਨੂੰ ਕੁੱਟ ਗਿਆ ਅੱਗਿਓਂ, ਤਾਂ ਉਹਨਾਂ ਨੇ ਨੀਲ ਪਾਏ ਇਹਦੇ ਭਾਜੀ, ਲੱਤਾਂ ਬਾਹਾਂ ਸਾਰੀਆਂ ਉਹਨਾਂ ਨੇ ਸੋਈਆਂ ਇਹਦੀਆਂ।
ਅੱਛਾ ਉਹ ਕੁੱਟਦੇ ਦਿਖਾ ਲੱਤਾਂ।
ਸਾਰੀਆਂ ਸੋਈਆਂ ਭਾਜੀ।
ਚੰਗੀ ਮਾਰ ਕੁੱਟ ਫੇਰ ਹੋਈ ਹੈ।
ਹੋਰ ਭਾਜੀ ਸਾਰਾ ਅੰਗ ਅੰਗ ਦੁਖਦਾ।
ਆ ਦਿੱਤਾ ਨੀਲ, ਇਹ ਲੰਮਾ ਪਾ ਕੇ ਕੁੱਟਿਆ
ਹੋਰ ਭਾਜੀ ਉਹ ਕਿੰਨੇ ਜਾਣੇ ਦੇ ਸੀਗੇ,
ਹੈ।
ਕਿੰਨੇ ਜਾਣੇ ਸੀਗੇ ਭਾਜੀ ਉਹ, ਕਿਉਂਕਿ ਵਾਲਮੀਕਿਆਂ ਦੇ ਅਸੀਂ, ਮੈਂ ਬਾਬੇ ਦਾ ਮੁੰਡਾ ਸੀ, ਤਾਂ ਉਹ ਸੱਠ ਘਰ ਦੇ ਸੱਠ ਇਕੱਠੇ ਪਏ ਹੁੰਦੇ ਸੀਗੇ।
ਤੇ ਤੂੰ ਘਰ ਕੀ ਜਦ ਤਲਾਕ ਹੋ ਗਿਆ ਫੇਰ ਕੀ ਤੂੰ ਲੈਣ ਜਾਣਾ ਉੱਥੇ?
ਨਹੀਂ ਤਾਂ ਉਹਨਾਂ ਤਲਾਕ ਨਹੀਂ ਨਾ ਭਾਜੀ ਹੋਇਆ ਉਹਨਾਂ ਦੇ।
ਭੁਲੱਥ ਵਾਲੀ ਭਾਜੀ ਹੈਗੀ ਇਹਨਾਂ ਕੋਲ,
ਹਾਂਜੀ।
ਅੱਛਾ ਭੁਲੱਥ ਵਾਲੀ ਹੈਗੀ ਤੇ ਤੂੰ ਉਹਦੇ ਕੋਲ ਜਾਣਾ ਆ, ਉਹ ਹੁਣ ਰੱਖਦੇ ਨੇ ਨਾ,
ਭੁਲੱਥ ਵਾਲੀ, ਹਾਂ ਭੁਲੱਥ ਵਾਲੀ ਕੋਲ ਜਾਂਦਾ ਨਾ ਜਦੋਂ ਲੜ ਲੜ ਬਣਦੇ
ਨਹੀਂ ਉਹ ਮੈਂ ਭੂਆ ਦੇ ਗਿਆ ਸੀ, ਭੂਆ ਕਹਿੰਦੀ ਤੂੰ ਜਾ, ਜਿਨ੍ਹਾਂ ਨੂੰ ਦਿੱਤਾ ਹੈ ਉਹਨਾਂ ਨੂੰ ਕਹਿ, ਜੇ ਮੈਂ ਜੇ ਕਿਹਾ ਤਾਂ ਉਹਨਾਂ ਨੇ ਫਿਰ
ਜਿਹੜੇ ਪੈਸੇ ਮੰਗਦਾ ਆਪਣੇ ਤੋਂ ਕੁੱਟਦੇ ਫਿਰ ਇਹਨੂੰ।
ਉਹ ਉਹ ਕੁੱਟਦੇ ਆ ਹੁਣ।
ਕੁੱਟਦੇ ਆ। ਹਾਂ ਆਪਣੇ ਪੈਸੇ ਸਾਰਾ ਜ਼ਮੀਨ ਜਮੂਨ ਨਾਲ ਵੇਚ ਕੇ ਆਪਣੇ ਨਾਲ ਲਵਾ ਲਏ ਪੈਸੇ, ਇਹ ਮੰਗਦਾ ਜਿਹੜੇ ਪੈਸੇ ਆਪਣੇ ਤੇ ਉਹ ਫਿਰ ਕੁੱਟਦੇ ਇਹਨੂੰ।
ਹੂੰ ਘਰ ਵੇਚਿਆ, ਹੋਰ ਕੀ ਵੇਚਿਆ?
ਇਹ ਘਰੇ ਸੀ ਭਾਈ, ਜ਼ਮੀਨ ਨਹੀਂ ਸੀ ਆਪਣੀ।
ਹੋਰ ਫਿਰ ਹੁਣ ਕੀ ਕਰਨਾ ਫਿਰ ਹੁਣ ਦੱਸ, ਹੁਣ ਕਿਹੜੀ ਘਰ ਵਾਲੀ ਤੋਂ ਜਾਣਾ ਦੋਨਾਂ ਚੋਂ?
ਭਾਈ ਮੈਂ ਤਾਂ ਰਹਿਣਾ ਹੀ ਸੀਗਾ, ਭੂਆ ਦੇ ਜਾਣਾ ਸੀਗਾ ਸਵੇਰੇ।
ਹੁਣ ਨਾ ਭੂਆ ਨਾ ਦੋਨਾਂ ਘਰ ਵਾਲੀਆਂ ਚੋਂ ਤੇ ਨਾ ਮਾਸੀ ਦੀ ਕੁੜੀ ਨੇ, ਹੁਣ
ਭੂਆ ਕਹਿੰਦੀ ਇਹ ਸਹੁਰਿਆਂ ਕੋਲ ਜਾਓ,
ਨਾ ਮਾਰ।
ਦੱਸ ਕਿੱਥੇ ਜਾਣਾ?
ਫੋਨ ਹੈਗਾ ਭਾਜੀ ਤੋਂ ਫੋਨ ਨੰਬਰ ਦੇ ਲਓ।
ਹੁਣ ਦੱਸ ਕਿੱਥੇ, ਕਿਹੜਾ ਤੇਰੇ ਕੋਲ?
ਕੋਈ ਫੋਨ ਉਹ ਜਿਹੜਾ ਮਾਰਦੇ ਸੀਗੇ ਤਾਂ ਉਹ ਟੁੱਟ ਗਿਆ ਸੀਗਾ, ਉਹ ਟੁੱਟ ਗਿਆ ਸੀ ਭਾਜੀ ਫੋਨ।
ਉਹ ਸਾਰਾ ਵੀਰ ਨੇ ਪਤਾ ਕਰਾ ਲਿਆ, ਕਹਿੰਦਾ ਤੂੰ ਇਦਾਂ ਲਓ।
ਡੰਡੇ ਮਾਰੇ ਉਹਨੇ ਜਿਹੜੇ ਫੋਨ ਲੱਗੇ ਹੋਣਾ ਤਾਂ।
ਚੱਲਦਾ ਫੋਨ ਤੇਰਾ ਉਸਤਾਦ? ਚੱਲਦਾ ਫੋਨ?
ਫੋਨ ਚੱਲਦਾ, ਉਹ ਸਿਮ ਨਹੀਂ ਮਤਲਬ ਸ਼ੋਅ ਕਰਦਾ ਪਿਆ।
ਦਿਖਾ ਫੋਨ।
ਚੱਲ ਕੋਈ ਨਹੀਂ, ਹੁਣ ਸਾਡੇ ਕੋਲ ਚੱਲ, ਸੇਵਾ ਕਰ, ਫਿਰ ਸਵੇਰੇ ਪਹਿਲਾਂ ਤਾਂ ਦਵਾਈ ਪਾਣੀ ਲੈ, ਤੁਰਨੀ ਹੋਣ ਡਿਆ, ਬੁਰੇ ਹਾਲ ਆ ਤੇਰੇ ਹਨਾ।
ਹਾਂਜੀ ਹਾਂਜੀ ਹਾਂਜੀ।
ਲਾਚਾ ਪਈਆਂ ਯਾਰ ਇੱਥੇ।
ਪਰ ਜੇ ਜੇ ਤਾਂ ਪੁੱਤਰਾ, ਜੇ ਤਾਂ ਤੂੰ ਮਾਂ ਕੱਢੀ ਆ ਫੇਰ ਤਾਂ ਦੇਖ ਲੈ ਸਮਾਂ ਆ ਗਿਆ ਕਿ ਨਹੀਂ ਆ ਗਿਆ ਉਹ ਆਪਣੇ।
ਹਾਂਜੀ। ਯਾਰ ਭਾਈ ਇਹਦਾ
ਭਾਜੀ ਉਹ
ਸੱਚ ਬੋਲ, ਜੇ ਕੱਢੀ ਆ, ਚਲੋ ਜੋ ਜੋ ਮੇਰੀ ਗੱਲ ਤਾਂ ਸੁਣ, ਚਲ ਜੋ ਹੁਣ ਹੋ ਗਿਆ ਹੋ ਗਿਆ, ਕੱਢੀ ਆ ਮਾਂ ਉਹਦਾ
ਹੈਗਾ ਭਲੱਥਾਂ ਇਹਦੇ ਸਹੁਰੇ ਆ, ਸਹੁਰਿਆਂ ਮਗਰ ਲੱਗ ਕੇ ਘਰ ਬਾਰ ਸਭ ਕੁਝ ਵੇਚਤਾ ਆ।
ਸਰਪੰਚ ਸਾਹਿਬ ਵੀ ਸਾਰੇ ਕੋਲ ਹੀ ਸੀਗੇ, ਉਹਨਾਂ ਨੂੰ ਪਤਾ ਕਿ ਉਹਨਾਂ ਦੇ ਸਾਹਮਣੇ ਮਤਲਬ ਮੈਂ ਗਿਆ ਸੀਗਾ ਤੇ ਇਹ ਨਹੀਂ ਹੈਗਾ ਕਿ ਮਤਲਬ ਉੱਦਾਂ ਦੀ ਗੱਲ ਹੈਗੀ।
ਉਹ ਪੰਡੋਰੀ ਉਹਦੀ ਭੈਣ ਆ, ਮਾਸੀ ਦੀ ਕੁੜੀ, ਉਹਦੇ ਕੋਲ ਆਇਆ ਸੀ, ਉਹਨਾਂ ਨੇ ਘਰ ਨਹੀਂ ਵਾੜਿਆ। ਮਾਂ ਮੂੰਹ ਆਪਣੀ ਇਹਨੇ ਕੱਢ ਕੇ ਆਸ਼ਰਮ ਚ ਭੇਜਤੀ ਉਹ।
ਮੰਮੀ ਨੂੰ ਕਹਿੰਦਾ ਆਪ ਲਿਖ ਕੇ ਫਿਰ ਆਪ ਗਏ,
ਰੋਡ ਤੋਂ ਤੁਰਿਆ ਫਿਰਦਾ ਮਹੀਨਾ।
ਹੈ।
ਮੰਮੀ ਆਪ ਘਰ ਲਿਖ ਕੇ ਫੇਰ ਗਏ ਆ।
ਇੱਥੇ ਸੁੱਤਾ ਸੀ, ਮੈਂ ਤਾਂ ਗੇੜਾ ਖਾਲੀ ਕਰਕੇ ਆਇਆ। ਮੈਂ ਕਿਹਾ ਦੱਸ ਕੀ ਚੱਕਰ ਆ, ਸਭ ਕੁਝ ਮਾਂ ਦੀ ਨਾ।
ਅੱਛਾ, ਤੂੰ ਤਾਂ ਘਰ ਲਿਖਾ ਲਿਆ ਮਾਂ ਤੋਂ, ਮਾਂ ਦੇ ਨਾਲ ਸੀ,
ਮੈਂ ਤਾਂ ਰੋਕਿਆ ਇੱਥੇ ਤਾਂ ਘਰੋਂ ਫੋਨ
ਹਾਂਜੀ
ਮਾਂ ਦੇ ਨਾਲ ਘਰੋਂ ਲਿਖਾ ਲਿਆ ਜਿਹੜਾ ਘਰ ਵਾਲੀ ਨੂੰ ਵੇਚਿਆ, ਤੇ
ਮਾਰਿਆ, ਮੈਂ ਘਰੇ ਆਇਆ ਤਾਂ
ਹਾਂਜੀ।
ਘਰੋਂ ਤੂੰ ਕਿਹਾ ਚੱਲ ਜਾ।
ਆਹ ਚੱਕਰ ਬਣਿਆ। ਪਹਿਲੇ ਰਿੰਕੂ ਨੂੰ ਫੋਨ ਮਾਰਿਆ ਸਰਪੰਚ ਨੂੰ, ਮੈਂ ਕਹਿੰਦਾ ਯਾਰ ਮੈਂ ਹੋ ਥੋੜਾ ਆਉਣਾ ਪਿਆ
ਨਹੀਂ ਨਹੀਂ, ਉਹ ਮ- ਪਹਿਲਾਂ ਮਾਸੀ ਕੋਲ ਕਹਿੰਦੇ ਵੀ ਅਸੀਂ ਰੱਖੂਗੇ ਜਾਂ ਸਾਡੇ ਕੋਲ ਰਹੂਗੀ, ਤਾਂ ਮੈਂ ਕਿਹਾ ਚਲੋ ਠੀਕ ਹੈ। ਤੇ ਬਾਅਦ 'ਚ ਆਸ਼ਰਮ ਪਤਾ ਲੱਗਾ ਕਿ ਆਸ਼ਰਮ ਮੈਂ ਦੋ ਸਾਲ ਬਾਅਦ ਇੱਧਰੋਂ ਆਇਆ ਮੈਂ।
ਕਿਹੜੇ ਆਸ਼ਰਮ ਗਈ ਹੈ? ਮਤਲਬ
ਉਹ ਭੈਣਾਂ ਨੂੰ ਪਤਾ ਭਾਜੀ, ਇਹੀ ਦੱਸਦੇ ਕਿ ਸਾਡੇ ਕੋਲ ਮਹੀਨਾ ਰਹਿ ਕੇ।
ਛੱਡਿਆ ਵਾਂ ਤੈਨੂੰ ਉਹ ਆਸ਼ਰਮ ਫੇ, ਜਿਹੜੇ ਆਸ਼ਰਮ 'ਚ ਮਾਂ ਬੈਠੀ ਹੈ, ਛੱਡਿਆ ਵਾਂ? ਪਤਾ ਦੇਖੂਗੀ ਨਾਲੇ ਮੇਰਾ ਪੁੱਤ ਆਇਆ ਮੈਨੂੰ ਘਰੋਂ ਕੱਢਣੇ ਵਾਲਾ, ਅੱਜ ਮੇਰਾ ਪੁੱਤ ਵੀ ਉਸੇ ਹੀ ਆਸ਼ਰਮ 'ਚ ਆਇਆ। ਕੀ ਬੀਤੂਗੀ ਉਹਦੇ ਦਿਲ ਤੇ ਓਏ?
ਛੱਡ ਦੋ ਭਾਜੀ, ਮੈਂ ਮੰਮੀ ਲੱਭਦਾ ਰਹਿੰਦਾ, ਛੱਡ ਦੋ ਜੀ, ਤੁਸੀਂ ਪਤਾ ਕਰ ਲਓ, ਮੈਂ ਛੱਡ ਦੋ।
ਹੈ ਉੱਥੇ ਚੱਲ ਜਾਊਗਾ ਨਹੀਂ ਤਾਂ ਫਿਰ ਉਹਦੇ ਉਹਦੇ ਤੇ ਕੀ ਕੀ ਬੀਤੂਗੀ? ਤੇ ਮੇਰਾ ਪੁੱਤ ਜਿਹਨੂੰ ਮੈਂ ਜਿਹਨੂੰ ਜੰਮਿਆ ਪਾਲਿਆ, ਅੱਜ ਉਹਨੇ ਮੈਨੂੰ ਕੱਢ ਕੇ ਤੇ ਮੈਂ ਉਹ ਉਹਦੇ ਦਿਲ 'ਚ ਫੇਰ ਰਹਿਮ ਹੋਣਾ।
ਭਾਜੀ ਮਾ ਮਾਫੀ ਤਾਂ ਮੰਗਦਾ।
ਪਤੰਦਰਾ ਤੂੰ ਤਾਂ ਤੇਰੇ ਦਿਲ 'ਚ ਨਾ ਹੋਊਗਾ ਮਾਂ ਲੱਭਣ ਨੂੰ।
ਨਹੀਂ ਭਾਜੀ,
ਹੋਰ ਬਾਬਾ ਜੀ ਕੀ ਹਾਲ ਆ?
ਮਹਾਰਾਜ ਕਿੱਦਾਂ ਮਾਂ ਤੇਰੀ ਫੇਰ ਤੈਨੂੰ ਲੱਭੂਗੀ, ਤੈਨੂੰ ਜੱਫੀ ਪਾ ਕੇ ਰੋਊਗੀ ਗਲ ਲੱਗ ਕੇ।
ਨਹੀਂ ਮੈਂ ਤਾਂ ਕਹਿੰਦਾ ਆਹ ਕੁੜੀਆਂ ਕਿਹਾ ਸੀ, ਮੈਂ ਕਿਹਾ ਸੀ, ਮੈਂ ਕਿਹਾ ਹੋਰ ਨਹੀਂ ਤਾਂ ਮੇਰੀ ਮਾਂ ਮਿਲਾ ਦਿਓ, ਮੈਂ ਆਪਣੀ ਗਲਤੀ ਮੰਨਦਾ ਕਿ ਮੈਂ ਮੁੜ ਕੇ ਇੱਦਾਂ ਨਹੀਂ ਕਦੀ ਵੀ ਕਰ ਸਕਦਾ ਜੀ।
ਹੁਣ ਲੇਟ ਬਹੁਤ ਹੋ ਗਿਆ ਨਾ, ਹੁਣ ਤਾਂ ਤੇਰੇ ਤੋਂ ਬਚਿਆ ਹੀ ਕੁਝ ਨਹੀਂ ਹੈਗਾ। ਜਿਹੜੇ ਮ- ਪੈਸੇ ਸੀਗੇ ਉਹ ਸਹੁਰਿਆਂ ਨੇ ਰੱਖ ਲਏ ਆ, ਜ਼ਮੀਨ ਤੇਰੀ ਉਹਨਾਂ ਨੇ ਦੱਬ ਲਈ ਹੈ, ਪੈਸੇ ਉਹ ਨੀ ਦਿੰਦੇ ਤੈਨੂੰ, ਹੁਣ ਕੁੱਟਮਾਰ ਕਰਦੇ ਆ।
ਕੀ ਬਚਿਆ ਹੁਣ? ਪੈਸੇ ਵੀ ਗਏ
ਹੁਣ ਤਾਂ ਐ- ਕਹਿ ਲਓ ਵੀ ਤ- ਅਸੀਂ ਅਹਿਸਾਸ ਤੈਨੂੰ ਹੋਇਆ ਆਪਣੀ ਗਲਤੀ ਦਾ, ਪਰ ਹੋਇਆ ਉਸ ਲਈ ਜਾ ਕੇ ਜਿਹੜੇ ਬਚਿਆ ਕੁਝ ਨਹੀਂ,
ਤੇਰੇ ਤੇਰੇ ਸਭ ਕੁਝ ਸਭ ਕੁਝ ਤੇਰੇ
ਜਦੋਂ ਬਚਿਆ ਕੁਝ।
ਬਚਿਆ ਕੁਝ ਨਹੀਂ।
ਅਹਿਸਾਸ ਹੈਗਾ ਗਲਤੀ ਦਾ ਫਿਰ?
ਹਾਂਜੀ। ਹੁਣ ਭਾਈ
ਮਾਂ ਪਿਓ ਸਭ ਤੋਂ ਵੱਡਾ ਗਹਿਣਾ
ਹੂੰ
ਧੱਕੇ ਹੀ ਪੈਂਦੇ, ਹੁਣ ਜਿੱਧਰ ਨੂੰ ਧੱਕੇ ਹੀ ਪੈਂਦੇ ਹੈਗਾ।
ਹੁੰਦਾ ਗਾ।
ਧੱਕੇ ਹੀ ਪੈਂਦੇ।
ਇਹ ਤਾਂ ਦਿੱਤੇ ਆ ਬਾਈ ਗੱਲਾਂ।
ਆਪ ਦੇ ਖਾਦੇ ਧੱਕੇ ਆ, ਹੋਰ ਕਾਹਦੇ ਆ? ਜ- ਆ- ਆਪ ਦੇ ਆਪ ਕੁਛ ਨਾ ਕੁਛ ਪਰਸੈਂਟ ਆਪ ਦੇ ਕੋਲ ਵੀ ਗਲਤੀ ਹੋਈ ਹੁੰਦੀ ਹੈ।
ਮੈਂ ਵੀ ਭਾਈ ਕੋਈ ਚੱਲਿਆ ਤਾਂ ਤਾਂ ਧੱਕੇ। ਨਹੀਂ, ਮੈਂ ਕਹਿੰਦਾ ਮੇਰੀ ਗਲਤੀ, ਮੈਂ ਮਰ ਕੇ ਵੀ ਨਹੀਂ ਆਪਣੀ ਗਲਤੀ ਸੁਧਾਰ ਸਕਦਾ,
ਹਾਂ।
ਹੂੰ
ਮਰ ਕੇ ਵੀ ਨਹੀਂ ਆਪਣੀ ਗਲਤੀ ਸੁਧਾਰ ਸਕਦਾ।
ਚੱਲ ਹੁਣ ਸੱਚੀ ਬਾਈ ਆ ਉਹਨੇ ਲੈ ਜਾਣਾ, ਲੈ ਜਾਣਾ।
ਮਾੜਾ ਜਿਹਾ ਕਰੀ ਗਿਆ।
ਓ ਯਾਰ ਪੰਡੋਰੀ ਦੀ ਮਾਸੀ ਦੀ ਕੁੜੀ ਨਾਲ ਆਇਆ, ਇਹਨੇ ਘਰ ਨਹੀਂ ਵੜਿਆ ਇਹਨੇ।
ਨਾ ਕੁੜੀ ਹੈ।